ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁੰਡਾ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਗਰ ਪਾਲਿਕਾ ਇੰਪਲਾਈਜ਼ ਫੈਡਰੇਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।
ਨਗਰ ਕੌਂਸਲ ਦੋਰਾਹਾ ਦੇ ਵਿਖੇ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਇਸ ਨੂੰ ਲੈ ਕੇ ਜੋ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਪਰ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਅਤੇ ਨਗਰ ਕੌਂਸਲ ਦੇ ਸੁਪਰਡੈਂਟ ਦੇ ਵਿੱਚ ਤਕਰਾਰ ਹੋਈ ਹੈ, ਕੁੱਟਮਾਰ ਦੀ ਘਟਨਾ ਹੋਈ ਹੈ। ਸੁਪਰਡੈਂਟ ਦੇ ਦੱਸਣ ਦੇ ਅਨੁਸਾਰ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੂਸਰੇ ਪਾਸੇ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੇ ਇਹਨਾਂ ਦੀ ਕੁੱਟਮਾਰ ਕੀਤੀ ਹੈ, ਇਸ ਤਰ੍ਹਾਂ ਦਾ ਦੋਸ਼ ਲਗਾਇਆ ਗਿਆ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੋ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਨਸ਼ਿਆਂ ਵਿਰੁੱਧ ਜੋ ਲੜਾਈ ਛੇੜੀ ਹੈ, ਕਿ ਜੋ ਹਰ ਰੋਜ਼ ਬੰਦੇ ਬੱਚੇ ਮਰ ਰਹੇ ਨੇ ਨਸ਼ਿਆਂ ਦੇ ਨਾਲ, ਉਹਨਾਂ ਨੂੰ ਰੋਕਣ ਦੇ ਲਈ ਅਤੇ ਸਮਗਲਰ ਜਿਹੜੇ ਸਪਲਾਈ ਕਰਦੇ ਨੇ ਉਹਨਾਂ ਨੂੰ ਫੜ ਕੇ ਅੰਦਰ ਡੱਕਣ ਦੇ ਲਈ ਉਹਨਾਂ ਨੇ ਪ੍ਰੋਗਰਾਮ ਲਿਖਿਆ ਹੋਇਆ। ਉਸ ਦੇ ਤਹਿਤ ਅੱਜ ਦੋਰਾਹੇ ਦੇ ਵਿੱਚ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜੋ ਪੰਜ ਚ ਪੜਾਵਾਂ ਦੇ ਵਿੱਚ ਉਹਨਾਂ ਨੇ ਜਿਹੜਾ ਲੋਕਾਂ ਨੂੰ ਇਕੱਠੇ ਕਰਕੇ ਇਸ ਦੀ ਜਾਗਰਤ ਕੀਤਾ। ਪਰ ਕੁਛ ਲੋਕ ਉਹ ਜਿਨ੍ਹਾਂ ਨੇ ਇਸ ਦੇ ਨਾਲ ਜਿਹੜਾ ਉਹਨਾਂ ਨੂੰ ਚੰਗਾ ਨਾ ਲੱਗਿਆ, ਜਿਹੜਾ ਕਿ ਉਹਨੂੰ ਪਾ- ਪਤਾ ਲੱਗਿਆ ਕਿ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ ਔਰ ਉਹਨਾਂ ਤੋਂ ਬੜੇ ਸਿਆਣੇ ਨੇ, ਉਹਨਾਂ ਨੇ ਆ ਕੇ ਸੁਪਰਡੈਂਟ ਸਾਹਿਬ ਦੇ ਨਾਲ ਕੋਈ ਧੰਨਵਾਦ ਕਰਨ ਦੇ ਤੌਰ ਦੇ ਲਈ ਜੋ ਉਹਨਾਂ ਨੇ ਕਿਹਾ ਵੀ ਤੁਸੀਂ ਧੰਨਵਾਦ ਕਰੇਂਗੇ ਹੋ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਮਗਰੋਂ ਆ ਕੇ ਉਹਨਾਂ 'ਚ ਤਕਰਾਰ ਹੋ ਗਿਆ। ਸੁਪਰਡੈਂਟ ਸਾਹਿਬ ਦੇ ਨੂੰ ਧੱਕੇ ਧੁੱਕੇ ਮਾਰੇ ਦਫ਼ਤਰ ਦੇ ਵਿੱਚ ਆ ਕੇ ਔਰ ਉਹਨਾਂ ਨੂੰ ਜਿਹੜਾ ਕੁੱਟਮਾਰ ਵੀ ਹੋਈ ਹੈ, ਇਹ ਬੜੀ ਨਿੰਦਣਯੋਗ ਹੈ। ਸਾਡਾ ਤਾਂ ਫਰਜ਼ ਬਣਦਾ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਇਸ ਤਰ੍ਹਾਂ ਚੱਲੇ ਹੋਏ ਨੇ, ਉਹਨਾਂ ਦੇ ਨਾਲ ਅਸੀਂ ਸਹਿਯੋਗ ਦਈਏ, ਸਰਕਾਰ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਸਾਡੀ ਜਿਹੜੀ ਦਿੱਖ ਵਧੀਆ ਬਣੀ ਰਹੇ। ਜੇ ਇਸੇ ਢੰਗ ਦੇ ਨਾਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਜਾ ਕੇ ਅਸੀਂ ਸਾਨੂੰ ਲੋਕ ਕੁੱਟਣ ਮਾਰਨ ਜਾਂ ਸਾਡੇ ਜਿਹੜੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕਰਨ, ਉਹਦਾ ਜਿਹੜਾ ਹੈਗਾ ਅਸਰ ਗਲਤ ਪੈਂਦਾ, ਸਰਕਾਰ ਤੇ ਵੀ ਪੈਂਦਾ, ਪ੍ਰਸ਼ਾਸਨ ਤੇ ਵੀ ਪੈਂਦਾ, ਲੋਕਾਂ ਤੇ ਵੀ ਪੈਂਦਾ। ਸੋ ਇਸ ਨੂੰ ਦਰੁਸਤ ਕਰਨ ਦੀ ਲੋੜ ਹੈ। ਅੱਗੇ ਨੂੰ ਇਹੋ ਜਿਹੀ ਕੋਈ ਸ਼ਿਕਾਇਤ ਨਾ ਆਵੇ ਜਿਹਦੇ ਨਾਲ ਹੁੱਲੜਬਾਜ਼ੀ ਮੁ- ਮਚੇ ਔਰ ਗਲਤ ਪ੍ਰੋਗਰਾਮ ਜਿਹੜੇ ਹੈਗੇ ਨੇ ਉਹ ਸਰਕਾਰ ਦੇ ਦਿੱਤੇ ਹੋਏ ਤੇ ਪ੍ਰੋਗਰਾਮ ਨੂੰ ਜਿਹੜਾ ਉਹ ਢਹਿ ਢੇਰੀ ਕਰ ਦੇਣ, ਉਸ ਤੋਂ ਲੋਕ ਸੁਣਨ ਤੋਂ ਹਟ ਜਾਣਗੇ, ਲੋਕ ਹੋਰ ਪਾਸੇ ਨੂੰ ਤੁਰ ਪੈਣ ਜਾ- ਜਾਣਗੇ। ਮੇਰੀ ਇਹੀ ਹਦ- ਬੇਨਤੀ ਹੈ ਉਹਨਾਂ ਵਰਕਰਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਰਲ ਮਿਲ ਕੇ ਸਟਾਫ ਦੇ ਨਾਲ ਆਪਣਾ ਜਿਹੜਾ ਸਹਿਯੋਗ ਦੇ ਕੇ ਕੰਮ ਕਰਵਾਓ। ਅਗਲਾ ਸਟੈਪ ਆਇਆ, ਸਾਨੂੰ ਅੱਜ ਹੀ ਪਤਾ ਲੱਗਿਆ ਕਿ ਅੱਜ ਸਾਡੇ ਮੁਲਾਜ਼ਮਾਂ ਦੇ ਨਾਲ ਆਹ ਕੁਛ ਹੋਇਆ, ਲੜਾਈ ਝਗੜਾ ਹੋਇਆ, ਦੰਗੇ ਫਸਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਮੰਦਭਾਗੀ ਗੱਲ, ਮੈਂ ਪਹਿਲਾਂ ਹੀ ਗੱਲ ਕਹੀ ਹੈ, ਜੇਕਰ ਉਹਨਾਂ ਨੇ ਆ ਕੇ ਇਹ ਸਟਾਫ ਦੇ ਨਾਲ ਸਹਿਯੋਗ ਨਾ ਦਿੱਤਾ, ਕੋਈ ਗੱਲਬਾਤ ਸਿਰੇ ਨਾ ਚੜ੍ਹੀ, ਤਾਂ ਸਮੁੱਚੇ ਮੁਲਾਜ਼ਮਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਵੀ ਅਸੀਂ ਸਹਿਯੋਗ ਲਾ- ਨਾਲ ਦੇਣ ਲਈ ਬੇਨਤੀ ਕਰਾਂਗੇ ਔਰ ਅਸੀਂ ਮਾਰਚ ਵੀ ਕਰਾਂਗੇ। ਕੰਮ ਅਸੀਂ ਜਿਹੜਾ ਹੈਗਾ ਦੋਰਾਹੇ ਦਾ ਸਾਰਾ ਜਿਹੜਾ ਨਗਰ ਕੌਂਸਲ ਦੇ ਵਿੱਚ ਮੁਲਾਜ਼ਮਾਂ ਦਾ ਹੈ, ਜੋ ਉਹਨਾਂ ਦਾ ਫੰਕਸ਼ਨ ਆ, ਉਸ ਨੂੰ ਅਸੀਂ ਠੱਪ ਕਰ ਦਿਆਂਗੇ। ਉਹਦਾ ਉਹਦੀ ਜ਼ਿੰਮੇਵਾਰ ਉਹ ਲੋਕ ਹੋਣਗੇ ਜਿਹੜੇ ਲੋਕ ਇਹਨਾਂ ਕੰਮਾਂ ਦੇ ਵਿੱਚ ਆ ਕੇ ਆਪਣਾ ਦਖਲਅੰਦਾਜ਼ੀ ਕਰਕੇ ਕੰਮ ਖਰਾਬ ਕਰਦੇ ਹਨ।
ਜਟਾਣਾ ਸਾਹਿਬ, ਤੁਸੀਂ ਇਸ ਦੀ ਕੋਈ ਪੁਲਿਸ ਕੰਪਲੇਂਟ ਵੀ ਲੌਜ ਕੀਤੀ ਹੈ?
ਪੁਲਿਸ ਕੰਪਲੇਂਟ ਦੀ ਗੱਲ ਇਹ ਆ ਕਿ ਉਹਨਾਂ ਦੇ ਉਹਨਾਂ ਨੂੰ ਪਤਾ ਲੱਗਿਆ ਭਰੋਸੇਯੋਗ ਵਸੀਲਿਆਂ ਤੋਂ ਕਿ ਉਹਨਾਂ ਦੀ ਜਿਹੜੀ ਪੁਲਿਸ ਕੰਪਲੇਂਟ ਕਰ ਦਿੱਤੀ ਆ, ਕਿਉਂਕਿ ਮੁਲਾਜ਼ਮ ਦਾ ਕੀ ਹੁੰਦਾ, ਮੁਲਾਜ਼ਮ ਦਾ ਕੋਈ ਨੁਕਸਾਨ ਕਰ ਦਿੱਤਾ ਗਿਆ, ਉਹਦਾ ਜ਼ਿੰਮੇਵਾਰ ਬਾਹਰ ਕਰਨਾ ਹੋਵੇਗਾ। ਔਰ ਸਰਕਾਰ ਔਰ ਪੁਲਿਸ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਦੋਹਾਂ ਧਿਰਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਕਿ ਲੜਾਈ ਜਿਹੜੀ ਅੱਗੇ ਨਾ ਵੱਧ ਸਕੇ।
ਹਾਂਜੀ, ਸੋ ਇਹ ਸਨ ਜਟਾਣਾ ਟ੍ਰੇਡ ਯੂਨੀਅਨ ਦੇ ਆਗੂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਇਸ ਮੂਵਮੈਂਟ ਦੀ ਕਾਮਯਾਬੀ ਦੇ ਲਈ ਜੋ ਮੁਲਾਜ਼ਮ ਨੇ, ਜੋ ਮੁਲਾਜ਼ਮ ਤਬਕਾ ਇਸ ਲਈ ਕੰਮ ਕਰ ਰਿਹਾ, ਉਹਨਾਂ ਦੀ ਸੁਰੱਖਿਆ ਜ਼ਰੂਰੀ ਹੈ। ਜੋ ਇਹ ਘਟਨਾ ਹੋਈ ਹੈ, ਇਸ ਵਿੱਚ ਮੁਲਾਜ਼ਮਾਂ ਦੀ ਜੋ ਸੁਰੱਖਿਆ ਨੂੰ ਖਤਰੇ ਵਿੱਚ ਪਾਇਆ ਗਿਆ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਮੁਲਾਜ਼ਮ ਹਾਂ ਨਗਰ ਕੌਂਸਲ ਦੋਰਾਹਾ ਤੋਂ ਜੀ। ਤੇ ਸਾਡੇ ਸੁਪਰਡੈਂਟ ਸਾਹਿਬ ਨਾਲ ਜੋ ਧੱਕਾ ਹੋਇਆ ਨਾ, ਪਰ ਅਸੀਂ ਉਹਦੇ ਲਈ ਮੰਨ ਲਿਆ ਇੱਥੇ ਤਾਂ ਕੰਮ ਤੇ ਉਹ ਸਭ ਕੰਮ ਬੰਦ ਕਰਤੇ। ਸਾਨੂੰ ਚਾਹੇ ਦਸ ਦਿਨ ਵੀਹ ਦਿਨ ਬੈਠਣਾ ਪੈ ਜਾਵੇ, ਜਦ ਤੱਕ ਸਾਡੇ ਮੁਲਾ ਸਾਡੇ ਸੁਪਰਡੈਂਟ ਸਾਹਿਬ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਕੰਮ ਪੂਰਾ ਦੋਰਾਹੇ ਦਾ ਬੰਦ ਰੱਖਾਂਗੇ, ਟੋਟਲ ਕੰਮ ਬੰਦ ਰੱਖਾਂਗੇ, ਚਾਹੇ ਪਾਣੀ ਖੜ੍ਹ ਜਾਵੇ ਕਿਤੇ, ਚਾਹੇ ਕੂੜਿਆਂ ਦੇ ਢੇਰ ਲੱਗ ਜਾਣਾ, ਅਸੀਂ ਕੁਛ ਨਹੀਂ ਚੱਕਾਂਗੇ। ਬਾਕੀ ਵੀ ਸ਼ਹਿਰਾਂ ਦੇ ਜਿੰਨੇ ਨਗਰ ਕੌਂਸਲ ਹੈ, ਉਹ ਵੀ ਸਾਡੇ ਨਾਲ ਸਹਿਯੋਗ ਦੇ ਰਹੇ ਨੇ, ਜਦ ਤੱਕ ਸਾਡੇ ਸੁਪਰਡੈਂਟ ਸਾਹਿਬ ਨੂੰ ਇਨਸਾਫ ਨਹੀਂ ਮਿਲਦਾ।
ਉਹ ਇਸ ਤਰ੍ਹਾਂ ਜੀ, ਕੱਲ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅ, ਪ੍ਰੋਗਰਾਮ ਉਲੀਕਿਆ ਗਿਆ, ਮਾਨਯੋਗ ਡੀ ਸਾਹਿਬ ਵੱਲੋਂ ਸਾਡੀਆਂ ਡਿਊਟੀਆਂ ਲਾਈਆਂ ਗਈਆਂ ਸੀ। ਹਾਲਾਂਕਿ ਕੱਲ ਛੁੱਟੀ ਦਾ ਦਿਨ ਸੀਗਾ, ਉਹਨਾਂ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਸੀ ਤੇ ਦਫ਼ਤਰ ਵੱਲੋਂ ਡਿਊਟੀ ਲੱਗੀ ਹੋਈ ਸੀ। ਮੇਰੀ ਬਤੌਰ ਸਟੇਟ ਸਕੱਤਰ ਡਿਊਟੀ ਲੱਗੀ ਹੋਈ ਸੀਗੀ ਤੇ ਉੱਥੇ ਕੁਝ ਅ- ਅਣਪਛਾਤੇ ਤਾਂ ਨਹੀਂ ਮੈਂ ਕਹਿ ਸਕਦਾ, ਕਿਉਂਕਿ ਪਿੰਡ ਦੇ ਹੀ ਬੰਦੇ ਸੀ ਉਹ, ਮੈਂ ਜਾਣਦਾ, ਇੱਕ ਮਿਸਟਰ ਗੁਰਪ੍ਰੀਤ ਹੈ ਗਿੱਲ ਤੇ ਹਰਪ੍ਰੀਤ ਹੈ ਸ਼ਾਇਦ, ਹਰਪ੍ਰੀਤ ਗਿੱਲ, ਤੇ ਇੱਕ ਉਹਦੇ ਨਾਲ ਟੋਨਾ ਟੋਨਾ ਮੁੰਡਾ ਜਿਹੜਾ, ਤੇ ਉਹ ਇਹ ਦੋ ਤਿੰਨ ਜਾਣੇ ਸੀਗੇ ਉੱਥੇ। ਤੇ ਇਹ ਕਹਿਣ ਲੱਗੇ ਵੀ ਅਸੀਂ ਆਪਣੀ ਪਾਰਟੀ ਵੱਲੋਂ ਅਸੀਂ ਇੱਦਾਂ ਕਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਚਲੋ ਅਸੀਂ ਪਹਿਲਾਂ ਤਾਂ ਬੋਲੇ ਨਹੀਂ, ਜੋ ਇਹਨਾਂ ਨੇ ਕਰ ਲਿਆ, ਭਾਸ਼ਣ ਭੂਸ਼ਣ ਵਗੈਰਾ ਇਹਨਾਂ ਨੇ ਦਿੱਤੇ, ਆਪਦੇ ਕਰ ਲਏ। ਤੇ ਲਾਸਟ ਦੇ ਉੱਤੇ ਤੇ ਇਹਨਾਂ ਨੂੰ ਜਦੋਂ ਇਹ ਸਹੁੰ ਚੁਕਾਉਣ ਦੀ ਵਾਰੀ ਆਈ ਤਾਂ ਮੈਂ ਕਿਹਾ ਵੀ ਇਹ ਸਹੁੰ ਜਿਹੜੀ ਹੈ ਦਫ਼ਤਰ ਵੱਲੋਂ, ਕਿਉਂਕਿ ਫੰਕਸ਼ਨ ਦਫ਼ਤਰ ਦਾ ਹੈਗਾ ਤੇ ਦਫ਼ਤਰ ਨੇ ਚੁਕਾਉਣੀ ਆ, ਵੀ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਆਹ ਉਹਦੀ ਲਿਸਟ ਆ, ਮੈਂ ਨਾਲ ਕਾਗਜ਼ ਵੀ ਦੇ ਦਿੱਤੇ ਵੀ ਆਹ ਡਿਊਟੀਆਂ ਲੱਗੀਆਂ ਹੋਈਆਂ ਭਾਈ, ਇਹ ਅਸੀਂ ਚੁਕਾਉਣੀ ਆ। ਤਾਂ ਇਹ ਬਹਿਸ ਕਰਨ ਲੱਗ ਗਏ, ਨਹੀਂ ਨਹੀਂ, ਇਹ ਅਸੀਂ ਇੱਕ ਸੌ ਅੱਠ ਪਿੰਡਾਂ 'ਚ ਚੁਕਾ ਕੇ ਆਏ ਹਾਂ ਅਸੀਂ ਉੱਧਰ। ਮੈਂ ਕਿਹਾ ਵੀ ਉਹ ਪਿੰਡਾਂ ਦੀ ਗੱਲ ਹੋ ਰਿਹਾ, ਇਹ ਅਰਬਨ ਲੋਕਲ ਬਾਡੀ ਦਾ ਪ੍ਰੋਗਰਾਮ ਆ। ਤੇ ਚਲੋ ਇਹ ਹਲਕੀ ਫੁਲਕੀ ਜਿਹੀ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਕਹਿੰਦੇ ਚੰਗਾ ਜੀ, ਓਕੇ ਜੀ। ਮੈਂ ਵੀ ਆਪਦਾ ਗੱਡੀ 'ਚ ਬੈਠੇ ਆ ਚਲੇ ਗਏ ਤੇ ਇਹ ਵੀ ਚਲੇ ਗਏ। ਤੇ ਨੈਕਸਟ ਅਸੀਂ ਅਗਲਾ ਫੰਕਸ਼ਨ ਸਾਡਾ ਸੀਗਾ ਜੈਪੁਰਾ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ। ਜਦੋਂ ਉੱਥੇ ਪਹੁੰਚੇ ਆ ਤੇ ਅਸੀਂ ਅੰਦਰ ਹਾਲੇ ਪ੍ਰਬੰਧ ਕਰ ਹੀ ਰਹੇ ਸੀਗੇ ਪ੍ਰੋਗਰਾਮ ਨੂੰ ਸ਼ੁਰੂ ਕਰਨ ਦਾ, ਤੇ ਸਾਰੇ ਪ੍ਰਬੰਧਾਂ 'ਚ ਲੱਗੇ ਹੋਏ ਸੀ ਮੁੰਡੇ ਵੀ ਸਾਰੇ ਅੰਦਰ। ਤੇ ਇਹ ਉਸ ਵੇਲੇ ਲੈ ਕੇ ਤਿੰਨ ਚਾਰ ਮੁੰਡਿਆਂ ਨੂੰ ਨਾਲ ਲੈ ਕੇ ਉੱਥੇ, ਜਿਹਦੇ ਵਿੱਚ ਟੋਨਾ ਨਸ਼ੇ ਦੇ ਵਿੱਚ ਧੁੱਤ ਸੀ ਪੂਰਾ ਪੂਰੀ ਤਰ੍ਹਾਂ, ਤੇ ਉੱਥੇ ਪਹੁੰਚੇ ਤੇ ਇਹਨਾਂ ਨੇ ਮੇਰੇ ਨਾਲ ਜਿਹੜਾ ਹੈਗਾ ਬਦਸਲੂਕੀ ਕੀਤੀ ਉੱਥੇ ਤੇ ਕੁੱਟਮਾਰ ਕੀਤੀ ਤੇ ਬਾਹਰ ਖਿੱਚ ਕੇ ਮੈਨੂੰ ਬਾਹਰ ਤੱਕ ਲੈ ਆਏ। ਤੇ ਉਹ ਜਾਂ ਕਾਉਂਸਲਰ ਵਗੈਰਾ ਨੇ ਜਿਹੜੇ ਸੀਗੇ ਮੌਕੇ ਤੇ ਮੌਜੂਦ, ਸਾਡੇ ਪ੍ਰਧਾਨ ਜੀ ਸੀਗੇ, ਤਾਂ ਉਹਨਾਂ ਨੇ ਮੌਕੇ ਤੇ ਛੁਡਾਇਆ, ਨਹੀਂ ਤਾਂ ਸ਼ਾਇਦ ਇਹ ਸੱਟ ਫੇਟ ਵੀ ਮਾਰਦੇ।
ਵਿਸ਼ਨ ਦਾ ਜੀ, ਇੱਕ ਇੱਕ ਉਹਨਾਂ ਦਾ ਦੋਸ਼ ਆ, ਕਹਿੰਦੇ ਜਦੋਂ ਸਾਡੇ ਪਿੰਡ ਪ੍ਰੋਗਰਾਮ ਸੀ ਵੀ ਇਹਨਾਂ ਨੇ ਸਾਡਾ ਅ, ਵਿਸ਼ਨ ਦਾ ਜੀ ਪ੍ਰੋਗਰਾਮ ਖਰਾਬ ਕਰਤਾ, ਮਾਈਕ ਚੱਕ ਲਿਆ, ਸਰੋਪੇ ਸਾਡੇ ਚੱਕ ਲਏ, ਜਦ ਕਿ ਸਾਡਾ ਪ੍ਰੋਗਰਾਮ ਸੀ।
ਹੂੰ ਹੂੰ
ਕਹਿੰਦੇ ਇਹਨਾਂ ਨੇ ਸਾਡਾ ਪ੍ਰੋਗਰਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ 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 ਸਾਡਾ ਇਸ ਤਰ੍ਹਾਂ ਦਾ ਕੋਈ ਉਹ ਨਹੀਂ, ਨਾ ਸਾਡਾ ਕੋਈ ਮਨ- ਮੌਤ ਇਹੋ ਜਿਹਾ ਕੋਈ, ਕਿਉਂਕਿ ਫੰਕਸ਼ਨ ਹੀ ਉਹਨਾਂ ਦਾ ਨਹੀਂ ਸੀ। ਜੇ ਮੈਂ ਕਿਸੇ ਦੇ ਘਰੇ ਜਾ ਕੇ ਸਰੋਪੇ ਦੇਣ ਲੱਗ ਜਾਂ, ਉਹ ਕਿੰਨੀ ਕੁ ਅੱਛੀ ਗੱਲ ਹੈ। ਜਾਂ ਤੁਹਾਡਾ ਫੰਕਸ਼ਨ ਹੀ ਨਹੀਂ ਹੈਗਾ, ਤੁਹਾਨੂੰ ਕਿਸੇ ਨੇ ਬੁਲਾਇਆ ਨਾ ਹੋਵੇ, ਤੁਸੀਂ ਆਨ- ਆਪਣੇ ਆਪ ਹੀ ਆ ਕੇ ਉੱਥੇ ਆ ਕੇ ਮੈਂ ਚ- ਆ ਕੇ ਚੌਧਰੀ ਬਣ ਜਾ ਵੀ ਮੈਂ ਮੈਂ ਤਾਂ ਡਿਊਟੀ ਕਰਕੇ ਗਿਆ ਆਪਦੀ, ਨਹੀਂ ਮੈਨੂੰ ਕੀ ਲੋੜ ਹੈ, ਮੇਰੇ ਤਾਂ ਛੁੱਟੀ ਸੀ ਦਾ ਦਿਨ ਸੀ, ਮੈਂ ਤਾਂ ਘਰੇ ਰੈਸਟ ਕਰਦਾ। ਠੀਕ ਹੈ ਨਾ? ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਜੇ ਕਹਿ ਰਿਹਾ ਤਾਂ ਝੂਠ ਕਹਿ ਰਹੇ ਆ ਜੀ ਇਹ।
ਅੱਜ ਸਰਕਾਰ ਨਸ਼ਿਆਂ ਵਿਰੋਧ ਜੋ ਯੁੱਧ ਲੜਿਆ ਹੋਇਆ, ਯੁੱਧ ਲੜਿਆ ਜਾ ਰਿਹਾ ਹੈ, ਉਹ ਦੋਰਾਹਾ ਸ਼ਹਿਰ ਵਿੱਚ ਪੰਜ ਪੜਾਵਾਂ ਵਿੱਚ ਇਸ ਦੀ ਫੰਕਸ਼ਨ ਹੋਣੀ ਸੀ। ਕੱਲ੍ਹ ਸ਼ਾਮ ਨੂੰ ਫੰਕਸ਼ਨ ਦਰਮਿਆਨ ਇੰਸਪੈਕਟਰ ਸਾਹਿਬ ਨਾਲ ਹੁੱਲੜਬਾਜ਼ੀ ਕੀਤੀ ਗਈ। ਵਜ੍ਹਾ ਪਹਿਲਾਂ ਕਹਿੰਦੇ ਅਸੀਂ ਇਸ ਸਹੁੰ ਅਸੀਂ ਚੁਕਾਵਾਂਗੇ, ਫਿਰ ਕਹਿੰਦੇ ਅਸੀਂ ਚੁਕਾਉਣੀ ਨਹੀਂ। ਉਸ ਤੋਂ ਬਾਅਦ ਇੰਸਪੈਕਟਰ ਸਾਹਿਬ ਨਾਲ ਜੋ ਬਦਸਲੂਕੀ ਕੀਤੀ ਗਈ, ਅਸੀਂ ਇਸ ਦੀ ਨਿੰਦਿਆ।
ਸੇਠ ਸਾਹਿਬ, ਇਹਨਾਂ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ, ਇਹਨਾਂ ਕੋਲੇ ਕੋਈ ਅਧਿਕਾਰ ਹੈ ਕਿ ਜੋ ਸਰਕਾਰੀ ਫੰਕਸ਼ਨ ਚੱਲ ਰਿਹਾ ਉਸ ਵਿੱਚ ਇੰਟਰਫੀਰੈਂਸ ਕਰ ਸਕਣ?
ਇਹਨਾਂ ਕੋਲੇ ਕੋਈ ਅਧਿਕਾਰ ਨਹੀਂ। ਜੋ ਸਰਕਾਰੀ ਸਰਕਾਰ ਦੀਆਂ ਹਦਾਇਤਾਂ ਨੇ, ਜੋ ਅਥਾਰਟੀ ਰੱਖਦੇ ਹਨ ਅਫਸਰ, ਉਹਨਾਂ ਨੇ ਇੱਥੋਂ ਸਹੁੰ ਚੁਕਾਉਣੀ ਹੁੰਦੀ ਹੈ, ਜਾਂ ਕਿ ਇਲੈਕਟਡ ਮੈਂਬਰ ਹੋਵੇ ਉਹ ਚੁਕਾ ਸਕਦਾ ਹੈ, ਵਰਕਰ ਨਹੀਂ ਇਹ ਕੰਮ ਕਰ ਸਕਦੇ। ਇਹ ਸਰਕਾਰ ਨੂੰ ਇਸ ਤਰਫ ਧਿਆਨ ਦੇਣਾ ਚਾਹੀਦਾ ਹੈ। ਜੋ ਇਹਨਾਂ ਦੇ ਵਰਕਰ ਨੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਇਹ ਕੰਮ ਨਾ ਕਰਨ। ਇਹਦੇ ਨਾਲ ਜਿੱਥੇ ਸਰਕਾਰ ਦੀ ਬਦਨਾਮੀ ਹੁੰਦੀ ਹੈ, ਉਹਦੇ ਉਹਦੇ ਨਾਲ ਨਾਲ ਸਰਕਾਰ ਦਾ ਜੋ ਪੱਖ ਹੈ ਉਹ ਆਮ ਜਨਤਾ ਵਿੱਚ ਗਲਤ ਪ੍ਰਭਾਵ ਲੈ ਕੇ ਜਾਂਦਾ ਹੈ।